ਫੂਕਿਆ ਗਿਆ, ਕਿਹੜੇ ਸਬੰਧ ਚ ਫੂਕਿਆ ਗਿਆ, ਕਿਉਂ ਫੂਕਿਆ ਜਾ ਰਿਹਾ ਹੈ ਪੰਜਾਬ ਭਰ?
ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅ, ਜਿਹੜਾ ਪੂਰੇ ਭਾਰਤ ਦੇ ਵਿੱਚ ਅ, ਮੋਦੀ ਸਰਕਾਰ ਤੇ ਜਿਹੜੇ ਅਮਰੀਕਾ ਸਰਕਾਰ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਭਾਰਤ ਦੇ ਵਿੱਚ ਚਾਰ ਦਿਨਾਂ ਦੇ ਦੌਰੇ ਤੇ ਆਏ ਆ, ਉਹਨਾਂ ਦੇ ਵਿਰੋਧ ਵਿੱਚ ਅ, ਜਿਹੜਾ ਅਸੀਂ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਆ। ਮੀਡੀਆ ਦੇ ਵਿੱਚ ਲਗਾਤਾਰ ਇਹ ਪ੍ਰਚਾਰਿਆ ਜਾ ਰਿਹਾ ਕਿ ਜਿਹੜੇ ਜੇਡੀ ਵੈਂਸ ਆਏ ਆ, ਉਹ ਆਪਣੇ ਨਿੱਜੀ ਦੌਰੇ ਤੇ ਆਏ ਆ। ਨਿੱਜੀ ਦੌਰੇ ਤੇ ਆਏ ਆ ਤੇ ਫਿਰ ਭਾਰਤ ਸਰਕਾਰ ਨਾਲ ਮੀਟਿੰਗਾਂ ਜਿਹੜੀਆਂ ਨਹੀਂ ਸੀ ਹੋਣੀਆਂ ਚਾਹੀਦੀਆਂ। ਸਾਡਾ ਮੰਨਣਾ ਇਹ ਆ ਕਿ ਜਿਹੜੇ ਜੇਡੀ ਵੈਂਸ ਆਏ ਆ, ਉਹ ਅਮਰੀਕਾ ਦੇ ਵਿੱਚ ਬਹੁਤ ਸਾਰੀ ਜਿਹੜੀ ਆ ਅ, ਖੇਤੀ ਉਤਪਾਦ ਜਿਹੜੇ ਆ ਉਹ ਪੈਦਾ ਹੁੰਦੇ ਆ ਤੇ ਉਹਨਾਂ ਦੀ ਪਾਪੂਲੇਸ਼ਨ ਜਿਹੜੀ ਆ ਉਹ ਬਹੁਤ ਘੱਟ ਆ। ਉਹ ਆਪਣੇ ਉਤਪਾਦਾਂ ਨੂੰ ਵੇਚਣ ਵਾਸਤੇ ਭਾਰਤ ਦੇ ਵਿੱਚ ਇੱਕ ਲੋਕਾਂ ਦੀ ਮੰਡੀ ਆ ਤੇ ਉਹ ਲੋਕਾਂ ਦੀ ਮੰਡੀ ਜਿਹੜੀ ਆ ਉਹ ਲੱਭਦੇ ਫਿਰਦੇ ਆ ਕਿ ਸ- ਆਪਾਂ ਜਿਹੜਾ ਅਮਰੀਕਾ ਤੋਂ ਅਨਾਜ ਲਿਆ ਕੇ ਭਾਰਤ ਦੇ ਵਿੱਚ ਉਹ ਡੰਪ ਕਰਨਾ ਆ। ਅਸੀਂ ਇਹ ਅ, ਸਾਡਾ ਮੰਨਣਾ ਹੈ ਕਿ ਜੇ ਅਮਰੀਕਾ ਤੋਂ ਘੱਟ ਟੈਕਸ ਤੇ ਜਾਂ ਸਰਕਾਰ ਉਹਨਾਂ ਨੂੰ ਟੈਕਸਾਂ ਦੇ ਵਿੱਚ ਛੋਟ ਦਿੰਦੀ ਆ ਤੇ ਅਨਾਜ ਜਿਹੜਾ ਆਜ਼- ਆਜ਼ਾਦ ਕਰਦੀ ਆ ਅ, ਭਾਰਤ ਦੇ ਵਿੱਚ, ਤੇ ਸਾਡੇ ਦੇਸ਼ ਦਾ ਕਿਸਾਨ ਜਿਹੜਾ ਢਾਈ ਤੋਂ ਤਿੰਨ ਕਿੱਲੇ ਦਾ ਮਾਲਕ ਆ, ਉਹ ਵੱਡੀਆਂ ਕੰਪਨੀਆਂ ਦਾ ਮੁਕਾਬਲਾ ਨਹੀਂ ਕਰ ਸਕਦਾ। ਜਿਹੜਾ ਸਾਡਾ ਡੇਅਰੀ ਫਾਰਮ ਸੈਕਟਰ ਆ, ਪੋਲਟਰੀ ਫਾਰਮ ਆ, ਉਹ ਇਹਦੇ ਨਾਲ ਕੋਈ ਮੀਟ ਦੇ ਜਿੰਨੇ ਵੀ ਪ੍ਰੋਡਕਟ ਆਉਂਦੇ, ਮੱਛੀ ਫਾਰਮ ਆ ਜਾਂ ਕੋਈ ਸ਼ਹਿਦ ਵਾਲੀਆਂ ਮੱਖੀਆਂ ਦਾ ਅ, ਪਾਲਣ ਕਰਦਾ, ਉਹ ਜਿੰਨੇ ਸਾਡੇ ਕਾਰੋਬਾਰ ਹੈਗੇ ਆ, ਉਹ ਸਾਰੇ ਕਾਰੋਬਾਰਾਂ ਦਾ, ਛੋਟੇ ਦੁਕਾਨਦਾਰਾਂ ਦਾ ਤਹਿਸ ਨਹਿਸ ਹੋਣਾ। ਅਮਰੀਕਾ ਸਰਕਾਰ ਲੰਬੇ ਸਮੇਂ ਤੋਂ ਭਾਰਤ ਦੇ ਹੁਕਮਰਾਨਾਂ ਉੱਤੇ ਦਬਾਅ ਬਣਾ ਰਹੀ ਆ ਕਿ ਜਨਤਕ ਵੰਡ ਪ੍ਰਣਾਲੀ ਦੇ ਤਹਿਤ ਜਿਹੜਾ ਆਮ ਲੋਕਾਂ ਨੂੰ ਸਸਤਾ ਅਨਾਜ ਦਿੱਤਾ ਜਾਂਦਾ, ਉਹ ਬੰਦ ਕੀਤਾ ਜਾਵੇ। ਤੇ ਇਹਦਾ ਸਿੱਧਾ ਸਿੱਧਾ ਕਾਰਨ ਆ ਕਿ ਜੇ ਸਰਕਾਰ ਮੰਡੀਆਂ ਦੇ ਵਿੱਚੋਂ ਬਾਹਰ ਹੋ ਜਾਂਦੀ ਆ ਤੇ ਫਿਰ ਲੋਕਾਂ ਨੂੰ ਸਸਤਾ ਅਨਾਜ ਵੀ ਜਿਹੜਾ ਉਹ ਨਹੀਂ ਦਿੱਤਾ ਜਾਣਾ। ਉਹ ਪ੍ਰਾਈਵੇਟ ਕੰਪਨੀਆਂ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਮਾਰਕੀਟ ਦੇ ਵਿੱਚ ਉਤਾਰਨਗੇ ਤੇ ਆਪਣੀ ਮਨਮਰਜ਼ੀ ਦੇ ਰੇਟਾਂ ਨਾਲ ਕਿਸਾਨਾਂ ਦੇ ਕੋਲੋਂ ਜਿਹੜਾ ਅ, ਘੱਟ ਰੇਟ ਦੇ ਉੱਤੇ ਅਨਾਜ ਖਰੀਦਣਗੇ ਤੇ ਮਨਮਰਜ਼ੀ ਦੇ ਰੇਟਾਂ ਦੇ ਨਾਲ ਮਾਰਕੀਟ ਦੇ ਵਿੱਚ ਆਪਣੀ ਅ, ਜਿਹੜਾ ਵਾ ਕੀਮਤਾਂ ਲਾ ਕੇ ਉਹ ਆਮ ਲੋਕਾਂ ਨੂੰ ਅਨਾਜ ਵੇਚਣਗੇ। ਅਸੀਂ ਇਸ ਕਰਕੇ ਜਿਹੜਾ ਵਿਰੋਧ ਕਰ ਰਹੇ ਹਾਂ ਭਾਰਤ ਸਰਕਾਰ ਦਾ ਤੇ ਅ, ਆਪਣੇ ਜੇਡੀ ਵੈਂਸ ਦਾ। ਅ, ਸਾਡੀ ਮੰਗ ਆ ਕਿ ਇਹਦੇ ਤੇ ਅ, ਭਾਜਪਾ ਦੇ ਜਿੰਨੇ ਵੀ ਐਮਪੀਜ਼ ਆ, ਉਹ ਇਸ ਗੱਲ ਦਾ ਵਿਰੋਧ ਕਰਕੇ ਤੇ ਜਿਹੜਾ ਸਮਝੌਤਾ ਅਮਰੀਕਾ ਦੇ ਨਾਲ ਹੋ ਰਿਹਾ, ਉਹਦੇ ਵਿੱਚੋਂ ਬਾਹਰ ਨਿਕਲਣ ਦੀ, ਕਿਉਂਕਿ ਅਮਰੀਕਾ ਸਰਕਾਰ ਜਿਹੜੀਆਂ ਆਪਣੇ ਦੇਸ਼ ਦੇ ਕਿਸਾਨਾਂ ਨੂੰ ਵੱਡੀਆਂ ਸਬਸਿਡੀਆਂ ਦੇ ਕੇ ਵੱਧ ਪੈਦਾਵਾਰ ਕਰਵਾ ਰਹੀ ਆ ਤੇ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਨਿਗੂਣੀਆਂ ਸਬਸਿਡੀਆਂ ਮਿਲਦੀਆਂ, ਉਹਨਾਂ ਤੇ ਵੀ ਜਿਹੜੀ ਆ ਲਗਾਮ ਕੱਸੀ ਜਾ ਰਹੀ ਆ। ਇਹਨਾਂ ਚੀਜ਼ਾਂ ਤੋਂ ਸਾਡੇ ਭਾਰਤੀ ਹੁਕਮਰਾਨ ਜਿਹੜੇ ਆ ਉਹ ਬਾਜ਼ ਆਉਣ ਤੇ ਆਪਣੇ ਦੇਸ਼ ਦੇ ਕਿਸਾਨ ਮਜ਼ਦੂਰ ਨੂੰ, ਆਮ ਲੋਕਾਂ ਨੂੰ ਬਚ- ਬਚਾਉਣ ਵਾਸਤੇ, ਛੋਟੇ ਵਪਾਰੀ ਨੂੰ ਬਚਾਉਣ ਵਾਸਤੇ ਉਹ ਜਿਹੜੀਆਂ ਨੀਤੀਆਂ ਉਹ ਲੈ ਕੇ ਆਉਣ। ਧੰਨਵਾਦ।